ਜੁੜੇ ਆ ਤਾਂ ਇੱਕ ਗੱਲ ਸਾਨੂੰ ਸਾਫ਼ ਸਮਝਣੀ ਚਾਹੀਦੀ ਆ, ਇਤਿਹਾਸ ਤੋਂ ਸਿੱਖਣੀ ਚਾਹੀਦੀ ਆ ਵੀ ਜੇ ਮੁਗਲ ਆਏ, ਲੋਕਾਂ ਦਾ ਖੋਹਿਆ, ਜੇ ਅੰਗਰੇਜ਼ ਆਏ, ਲੋਕਾਂ ਦਾ ਖੋਹਿਆ। ਜਦੋਂ ਜਦੋਂ ਲੋਕਾਂ ਦਾ ਖੋਹਣਗੇ, ਲੋਕ ਲੜਨਗੇ। ਐਵੇਂ ਹੀ ਜਦੋਂ ਚੌਕੇ ਦੇ ਆਦਰਸ਼ ਸਕੂਲ ਦੇ ਅਧਿਆਪਕਾਂ ਨੂੰ ਨੌਕਰੀਆਂ ਤੋਂ ਵਿਰਵੇ ਕਰਨ ਦਾ ਸਟੈਪ ਲਿਆ, ਚੌਕੇ ਦੇ ਅਧਿਆਪਕ ਡਟੇ ਹੋਏ ਨੇ ਮੈਦਾਨ 'ਚ। ਜਿਉਂਦ ਦੀ ਧਰਤੀ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਹੈ, ਉੱਥੇ ਲੜ ਰਹੇ ਨੇ ਲੋਕ। ਲੋਕਾਂ ਤੋਂ ਜਦੋਂ ਤੁਸੀਂ ਖੋਹਣ ਦੀ ਕੋਸ਼ਿਸ਼ ਕਰੋਗੇ, ਜੇ ਸਕੂਲ ਖੋਹੋਗੇ, ਜੇ ਹਸਪਤਾਲ ਖੋਹੋਗੇ, ਜੇ ਸਿੱਖਿਆ ਵਿਭਾਗ ਨੂੰ ਖੋਹੋਗੇ, ਜੇ ਬਿਜਲੀ ਮਹਿਕਮੇ ਨੂੰ ਖੋਹੋਗੇ, ਲੋਕਾਂ ਦੀ ਰੋਜੀ ਰੋਟੀ ਨੂੰ ਖੋਹਣ ਦਾ ਯਤਨ ਕਰੋਗੇ, ਲੋਕ ਸਿਰ ਧੜ ਦੀ ਬਾਜੀ ਲਾ ਕੇ ਲੜਨਗੇ। ਤੁਹਾਡੇ ਇਹ ਫਰੇਬ ਜਿਹੜਾ ਉਹ ਕਹਿੰਦੇ ਨੇ ਵੀ ਇੱਥੇ ਅਦਾਲਤਾਂ ਨੇ, ਐਸ ਕੰਧ ਦੇ ਉਸ ਪਾਸੇ ਅਫਸਰ ਬੈਠੇ ਜਿਹੜੇ ਲੋਕਾਂ ਦੀ ਭਲਾਈ ਕਰਨ ਵਾਸਤੇ ਬੈਠੇ ਨੇ। ਉਹ ਨਿੱਤ ਇਹਨਾਂ ਦਾ ਬੁਰਕਾ ਪਾੜਦਾ। ਜਦੋਂ ਉਹ ਪਾਈਪਲਾਈਨ ਕੱਢਦੇ ਆ ਤੇ ਕੀਤੇ ਹੋਏ ਸਮਝੌਤੇ ਤੇ ਪੂਰੇ ਨਹੀਂ ਉਤਰਦੇ। ਜਦੋਂ ਵਾਰ-ਵਾਰ ਜਿਉਂਦਾਂ ਦੇ ਲੋਕਾਂ ਨਾਲ ਜੋ ਵਾਅਦਾ ਕਰਦੇ ਆ, ਚੋਰੇ ਉੱਥੇ ਡਰੋਨ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਜਦੋਂ ਚੌਕੇ ਦੇ ਅਧਿਆਪਕਾਂ ਨਾਲ ਸਮਝੌਤਾ ਕਰਕੇ ਉੱਥੇ ਵਾਰ-ਵਾਰ ਸਟੇਜਾਂ ਤੋਂ ਬੋਲ ਕੇ ਵੀ ਤੁਹਾਡਾ ਮਸਲਾ ਹੱਲ ਕਰਤਾ, ਤੁਸੀਂ ਸਾਰਿਆਂ ਨੇ ਸਕੂਲ 'ਚ ਜਾਣਾ ਹੈ, ਉਸ ਗੱਲ ਤੋਂ ਫਿਰ ਜਾਂਦੇ ਨੇ। ਕਿਤੋਂ ਲੋਕ ਸਿੱਖਦੇ ਆ, ਐ ਨਹੀਂ ਵੀ ਤੁਸੀਂ ਪਥਰਾ ਲੈਂਦੇ ਆ ਲੋਕਾਂ ਨੂੰ। ਲੋਕ ਸਿੱਖਦੇ ਆ ਇਹਨਾਂ ਗੱਲਾਂ ਤੋਂ ਵੀ ਤੁਹਾਡੀਆਂ ਅਦਾਲਤਾਂ ਕਿਹਨਾਂ ਦੇ ਹੱਕ 'ਚ ਖੜਦੀਆਂ ਨੇ, ਤੁਸੀਂ ਕਿਹਨਾਂ ਦੇ ਹੱਕ 'ਚ ਕਰਦੇ ਹੋ, ਪੁਲਿਸ ਤੁਹਾਡੀ ਕਿਹਨਾਂ ਦੀ ਰਾਖੀ ਕਰਦੀ ਆ। ਨਿੱਤ ਦੇ ਝੂਠ ਦਾ ਭਾਂਡਾ ਇੱਥੇ ਹੀ ਤੁਹਾਡੇ ਸਾਹਮਣੇ ਭੁੱਜਿਆ। ਜਦੋਂ ਚੌਕੇ ਦੇ ਅਧਿਆਪਕਾਂ ਨੇ ਇਹ ਗੱਲ ਚੱਕੀ ਆ ਵੀ ਚੌਕੇ ਦੀ ਜਿਹੜੀ ਮੈਨੇਜਮੈਂਟ ਆ, ਉਹ ਭ੍ਰਿਸ਼ਟਾਚਾਰ ਕਰਦੀ ਆ, ਦੋ ਚਾਰ ਹਜ਼ਾਰ ਦਾ ਨਹੀਂ, ਬਾਰਾਂ ਬਾਰਾਂ ਲੱਖ ਖਾਂਦੀ ਆ। ਡੀਸੀ ਨੇ ਰਿਪੋਰਟ ਮੰਗਾ ਲਈ, ਉਹ ਤੇ ਮੰਨ ਲਿਆ ਵੀ ਭ੍ਰਿਸ਼ਟਾਚਾਰ ਹੁੰਦਾ। ਫਿਰ ਇਹਨਾਂ ਦੀਆਂ ਅੱਖਾਂ ਅੰਨ੍ਹੀਆਂ ਨੇ। ਇਹਨਾਂ ਦਾ ਕਾਨੂੰਨ ਕਿੱਥੇ ਆ? ਜੇ ਤੁਸੀਂ ਭ੍ਰਿਸ਼ਟਾਚਾਰੀਆਂ ਨੂੰ ਜੇਲ੍ਹਾਂ ਦੇ ਅੰਦਰ ਡੱਕਦੇ ਹੋ, ਫਿਰ ਉਹਨਾਂ ਨੂੰ ਜੇਲ੍ਹ 'ਚ ਕਿਉਂ ਨਹੀਂ ਦਿੰਦੇ ਗਿਆ? ਉਲਟਾ ਜਦੋਂ ਜ- ਅਧਿਆਪਕ ਇਹ ਇਸ ਗੱਲ ਨੂੰ ਚੱਕਦੇ ਨੇ, ਲੋਕ ਇਹਨਾਂ ਦਾ ਸਾਥ ਦਿੰਦੇ ਨੇ, ਤੇ ਜਿਹੜੇ ਸਾਥ ਦਿੰਦੇ ਆ, ਜਿਹੜੇ ਕਹਿੰਦੇ ਆ ਵੀ ਇਹ ਡਾਕੂ ਆ, ਉਹਨਾਂ ਨੂੰ ਫੜ ਕੇ ਜੇਲ੍ਹ ਸਿੱਟਿਆ ਜਾਂਦਾ ਤੇ ਬਿੰਦੂ ਦਾ ਤਸ਼ੱਦਦ ਕਰਕੇ ਇਹ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਜੇ ਬੋਲੋਗੇ ਫਿਰ ਤੁਹਾਡੇ ਨਾਲ ਐਂ ਕਰਾਂਗੇ।
ਇਹ ਇਹਨਾਂ ਦਾ ਭਰਮ ਥੋੜਾ ਹੈ। ਇਹ ਤਾਂ ਆਉਣ ਵਾਲੇ ਜਿੰਨੇ ਜਰਮਾਨੇ ਆਏ ਨੇ, ਜਿੰਨੇ ਰਾਜ ਕਰਨ ਵਾਲੇ ਲੋਕ ਆਏ ਨੇ, ਜੇ ਅੰਗਰੇਜ਼ ਆਏ ਆ, ਇਹ ਭਰਮ ਉਹਨਾਂ ਨੇ ਵੀ ਪਾਲਿਆ ਸੀਗਾ। ਇਹ ਭਰਮ ਨਹੀਂ ਰਹਿੰਦੇ, ਇਹ ਭਰਮ ਭੁਲੇਖੇ ਚੱਕ ਦਿੱਤੇ ਜਾਣਗੇ। ਜੇ ਤੁਸੀਂ ਸਾਡੀਆਂ ਜ਼ਮੀਨਾਂ ਵਿੱਚ ਦੀ ਸੜਕਾਂ ਕੱਢੋਗੇ, ਜ਼ਮੀਨਾਂ ਦੀਆਂ ਹਿੱਕਾਂ ਪਾੜੋਗੇ, ਸਾਨੂੰ ਬੇਘਰ ਕਰੋਗੇ, ਭਲਾ ਆਦਿਵਾਸੀਆਂ ਦੀ ਕਾਹਦੀ ਲੜਾਈ ਹੈ? ਉਹ ਲੜਾਈ ਦੇ ਰਾਹ ਕਿਹਨੇ ਪਾਤਾ ਉਹਨਾਂ ਨੂੰ? ਤੁਸੀਂ ਜਦੋਂ ਉਹਨਾਂ ਨੂੰ ਘਰਾਂ ਤੋਂ ਉਜਾੜਿਆ, ਉਹਨਾਂ ਦੇ ਬੱਚੇ ਮਾਰੇ ਨੇ, ਉਦੋਂ ਉਹ ਲੜਦੇ ਰਾਹ ਪਏ ਨੇ। ਕਸ਼ਮੀਰੀਆਂ ਨੂੰ ਕਿਉਂ ਲੜਨਾ ਪੈ ਗਿਆ? ਜਦੋਂ ਤੁਸੀਂ ਉਹਨਾਂ ਤੋਂ ਖੋਹੋਗੇ, ਉਹਨਾਂ ਦੇ ਪੁੱਤ ਮਾਰੋਗੇ, ਬੇਪਤੀਆਂ ਕਰੋਗੇ ਉਹਨਾਂ ਦੀਆਂ ਔਰਤਾਂ ਦੀਆਂ, ਉਹ ਲੋਕ ਆਉਣਗੇ ਹਿੱਕਾਂ ਤਾਣ ਕੇ। ਹਾਕਮਾਂ ਤੁਹਾਨੂੰ ਮੂੰਹ ਦੀ ਖਾਣੀ ਪੈਣੀ ਆ। ਚਾਹੇ ਜਿਉਂ ਚ ਚੜ ਕੇ ਆਉਣੇ ਹੋ, ਚਾਹੇ ਖਾੜੇ ਦੇ ਧਰਨੇ ਪੱਟਣ ਦੀ ਕੋਸ਼ਿਸ਼ ਕਰਦੇ ਹੋ, ਲੋਕ ਜਦੋਂ ਉੱਠਦੇ ਆ ਫਿਰ ਹਾਕਮਾਂ ਨੂੰ ਪਿੱਛੇ ਮੁੜਨਾ ਪੈਣਾ। ਹਜੇ ਤਾਂ ਲੋਕ ਉਹਨਾਂ ਪ੍ਰਭਾਵਾਂ ਦੇ ਖਿਲਾਫ ਲੜਨ ਲੱਗੇ ਆ, ਕਿਉਂਕਿ ਹਜੇ ਤਾਕਤ ਥੋੜੀ ਆ ਲੋਕਾਂ ਦੀ। ਜਦੋਂ ਇਹ ਪਹੁੰਚ ਕੇ ਉਸ ਰਾਹ ਪੈਣਗੇ ਵੀ ਜਿੱਧਰ ਨੂੰ ਤੁਸੀਂ ਝਾਕੋਗੇ, ਉਧਰੋਂ ਤੁਹਾਡੀਆਂ ਨਾਸਾਂ ਭੰਨ ਕੇ ਮੋੜਨਗੇ, ਉਹਨਾਂ ਨੀਤੀਆਂ ਨੂੰ ਮੋੜਾ ਦੇਣਗੇ ਤੇ ਇਹ ਆਫੈਂਸਿਵ ਹੋ ਕੇ ਅੱਗੇ ਆਉਣਗੇ ਵੀ ਜੇ ਤੁਸੀਂ ਇਸ ਪਾਸੇ ਕਦਮ ਵੀ ਵਧਾਓਗੇ, ਅਸੀਂ ਚਾਰ ਕਦਮ ਤੁਹਾਨੂੰ ਪਿੱਛੇ ਧੱਕਾਂਗੇ। ਇਸ ਗੱਲ ਤੇ ਹਜੇ ਲੋਕਾਂ ਨੇ ਆਉਣਾ ਹੈ। ਬੰਦੇ ਬਣ ਜਾਓ, ਨੀਤੀਆਂ ਪਾਲਿਸੀਆਂ ਤੋਂ ਮੁੜਿਓ। ਇਹ ਐਂ ਰੋਟੀ ਰੋਜੀ ਲੋਕਾਂ ਨੇ ਖੋਹਣ ਨਹੀਂ ਦੇਣੀ ਤੇ ਚੌਕ ਵਾਲੇ ਅਧਿਆਪਕਾਂ ਨੂੰ ਤੁਹਾਨੂੰ ਸਕੂਲ ਚ ਵਾੜਨਾ ਪੈਣਾ। ਇਹ ਤਾਕਤ ਦਿਨੋਂ ਦਿਨ ਵਧਣੀ ਹੈ। ਇਹਨਾਂ ਹੀ ਗੱਲਾਂ ਦੇ ਨਾਲ ਤੁਹਾਡਾ।